ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ, ਜਿਸ ਤੋਂ ਬਾਅਦ ਉਮੀਦਵਾਰ ਸੰਜੀਵ ਅਰੋੜਾ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ। ਉਧਰ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਹਰਪਾਲ ਚੀਮਾ ਅਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਪਹੁੰਚੇ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਦਾ ਦਾਅਵਾ ਪੇਸ਼ ਕੀਤਾ। ਉੱਥੇ ਹੀ ਉਹਨਾਂ ਵਿਰੋਧੀਆਂ ਤੇ ਵੀ ਵੱਡਾ ਹਮਲਾ ਕੀਤਾ। ਨਾਲ ਹੀ ਉਹਨਾਂ ਮੁਕਤਸਰ ਸਾਹਿਬ 'ਚ ਪਟਾਕਾ ਫੈਕਟਰੀ ਮਾਮਲੇ 'ਚ ਬੋਲਦੇ ਹੋਏ ਕਿਹਾ ਕਿ ਇਹ ਨਕਲੀ ਏਜੰਸੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਜੋ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਇਸ ਤੋਂ ਇਲਾਵਾ ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਦਾ ਵੀ ਉਹਨਾਂ ਨੇ ਮੋੜਵਾਂ ਜਵਾਬ ਦਿੱਤਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਸਰ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀ ਸੰਜੀਵ ਅਰੋੜਾ ਜੀ ਦੀ ਨੋਮੀਨੇਸ਼ਨ ਫਾਈਲ ਕਰਨ ਲਈ ਆਇਆ ਔਰ ਇਸ ਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਭਗਵੰਤ ਮਾਨ ਜੀ ਪਹੁੰਚੇ ਔਰ ਜਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੁਧਿਆਣੇ ਦੇ ਲੋਕ ਇਸ ਰੋਡ ਸ਼ੋਅ ਦੇ ਵਿੱਚ ਸੰਜੀਵ ਜੀ ਦਾ ਆਮ ਆਦਮੀ ਪਾਰਟੀ ਸਾਥ ਦੇਣ ਦੇ ਲਈ ਪਹੁੰਚੇ ਨੇ, ਉਹ ਤੋਂ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ
ਉਹ ਥੱਲੇ ਕਰ ਲਓ ਯਾਰ।
ਨਾਲ ਹੋ ਜਾ ਥੋੜਾ।
ਲੁਧਿਆਣਾ ਵੈਸਟ ਹੈ ਜਿਹੜੀ, ਉਹ ਸੀਟ ਆਮ ਆਦਮੀ ਪਾਰਟੀ ਔਰ ਸੰਜੀਵ ਅਰੋੜਾ ਜੀ ਜਿੱਤਣ ਜਾ ਰਹੇ ਨੇ।
ਜੀ।
ਚਲੋ, ਦਾਅਵੇ ਤਾਂ ਇਸ ਤਰ੍ਹਾਂ ਕੈਮਰਾ ਵੇਖ। ਜਦੋਂ ਤੱਕ ਕੋਈ ਪਾਰਟੀ ਜਾਂ ਕੈਂਡੀਡੇਟ ਹਾਰ ਨਾ ਜਾਵੇ, ਉਦੋਂ ਤੱਕ ਤਾਂ ਆਪਦੇ ਆਪ ਨੂੰ ਜਿੱਤਿਆ ਹੀ ਮੰਨਦਾ ਹੁੰਦਾ ਹੈ। ਇਹ ਦਾਅਵੇ ਉਹ ਜਲੰਧਰ ਵੈਸਟ ਵੇਲੇ ਵੀ ਕਰਦੇ ਸੀਗੇ, ਇਹ ਦਾਅਵੇ ਉਹ ਬਾਕੀ ਤਿੰਨ ਬਾਈ ਇਲੈਕਸ਼ਨ ਵੇਲੇ ਵੀ ਕਰਦੇ ਸੀਗੇ, ਪਰ ਲੋਕਾਂ ਨੇ ਸਾਫ਼ ਸੁਥਰੀ ਰਾਜਨੀਤੀ ਦਾ ਔਰ ਡਿਵੈਲਪਮੈਂਟ ਦੇ ਕੰਮਾਂ ਦਾ ਸਾਥ ਪਹਿਲਾਂ ਵੀ ਦਿੱਤਾ ਤੇ ਅੱਜ ਵੀ ਦੇਣਗੇ।
ਪ੍ਰਧਾਨ ਜੀ, ਕਈ ਬੰਦੇ ਅੱਜ ਆਮ ਆਦਮੀ ਪਾਰਟੀ
ਉਹਨਾਂ ਨੂੰ ਕੈਂਡੀਡੇਟ ਪਤਾ ਜੀ ਉਹਨਾਂ ਦੀ ਕਿੰਨੀ ਪਤਲੀ ਹਾਲਤ ਹੋ ਚੁੱਕੀ ਹੈ ਲੁਧਿਆਣੇ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਸ਼ਾਇਦ ਕੈਂਡੀਡੇਟ ਨਾ ਲੱਭ ਰਿਹਾ, ਪਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਤਾਂ ਬਲੀ ਦਾ ਬੱਕਰਾ ਜ਼ਰੂਰ ਬਣਾਉਣਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ?
ਯਾਰ,
ਅੱਜ ਪਹੁੰਚੇ ਹੋ ਕੀ ਕਹਿਣਾ ਚਾਹੋਗੇ?
ਯਾਰ, ਪੂਰੀ ਦਾ ਜੀ ਅਰੋੜਾ ਸਾਹਿਬ।
ਸਭ ਤੋਂ ਪਹਿਲਾਂ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਨੋਮੀਨੇਸ਼ਨ ਪੇਪਰ
ਉਹ ਯਾਰ ਰੋਹਿਤ, ਪਿੱਛੇ ਕਰ ਦੂੰਗਾ ਤੇ ਬਰਾਬਰ ਰੱਖੀ।
ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ, ਉਹਨਾਂ ਵੱਲੋਂ ਇੱਕ ਵੱਡਾ, ਸਾਰਿਆਂ ਵੱਲੋਂ ਵੱਡਾ ਜਿਹੜਾ ਰੋਡ ਸ਼ੋਅ ਵੀ ਹੋਇਆਗਾ।
ਰੋਹਿਤ। ਯਾਰ, ਉਧਰ ਨੂੰ ਕਰ ਨਾ। ਯਾਰ, ਤੂੰ ਉਧਰੋਂ ਇੱਧਰ ਆ ਗਿਆ ਮੇਰੇ ਵੱਲ। ਸਾਰਾ ਪੁੱਠਾ ਕੰਮ ਕਰਦਾ। ਹੁਣ ਉਧਰੋਂ ਤੂੰ ਇੱਧਰ ਆ ਗਿਆ, ਮੈਂ ਇੱਧਰ ਆਇਆ ਤਾਂ।
ਲੁਧਿਆਣਾ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਗਾ ਕਿ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੁਰਾਣੇ ਰਿਕਾਰਡ ਵੱਡੀ ਜਿੱਤ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੇ ਨਾਮ ਦਰਜ ਹੋਊ।
ਰਾਜ, ਇੱਧਰ ਆ।
ਚੀਮਾ ਸਾਹਿਬ, ਜਿਵੇਂ IT cell ਦੇ ਇੱਕ ਇੱਥੇ ਤੁਹਾਡੇ ਮੈਂਬਰ ਸੀ, ਅੱਜ ਉਹ ਕਾਂਗਰਸ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਵੀ ਇੱਕ ਲਗਾਤਾਰ ਜਿਹੜਾ ਹੈਗਾ?
ਦੇਖੋ, ਕੋਈ ਛੋਟਾ ਮੈਂਬਰ ਦੀ ਕੋਈ ਨਾਰਾਜ਼ਗੀ ਹੋਊਗੀ, ਪਰ ਲੇਕਿਨ ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ, ਉਹਦੇ ਅੰਦਰ ਆਪ ਮੁਹਾਰੇ ਜਿਹੜਾ ਲੋਕ ਆਏ ਨੇ ਔਰ ਜੋ ਲੋਕਾਂ ਨੇ ਸਮਰਥਨ ਦਿੱਤਾਗਾ, ਜੋ ਲੋਕਾਂ ਨੇ ਵੇਵ ਕੀਤਾਗਾ, ਉਹ ਸਪਸ਼ਟ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਲੁਧਿਆਣਾ ਦੇ ਪੁਰਾਣੇ ਸਾਰੇ ਰਿਕਾਰਡ ਤੋੜ ਕੇ ਨਵਾਂ ਰਿਕਾਰਡ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਂ ਤੇ ਲੋਕ ਲਿਖਣਗੇ।
ਸਰ, ਮੁਕਤਸਰ ਸਾਹਿਬ ਦੇ ਪਟਾਕਾ ਫੈਕਟਰੀ ਬਲਾਸਟ ਹੋਇਆ, ਨਜਾਇਜ਼ ਪਟਾਕਾ।
ਪਟਾਕਾ ਫੈਕਟਰੀ 'ਚ ਨੈਗਲੀਜੈਂਸੀ ਸਾਹਮਣੇ ਆਈ ਆ, ਉਹ ਅਧਿਕਾਰੀਆਂ ਦੇ ਖਿਲਾਫ, ਉਸ ਫੈਕਟਰੀ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਸਰ, ਕਰਪਸ਼ਨ ਖਿਲਾਫ ਨੋ ਟੋਲਰੈਂਸ ਹੈਗਾ, ਜਿਵੇਂ ਲਗਾਤਾਰ ਕਾਰਵਾਈ ਹੋਈ, ਕੀ ਕਹਿਣਾ ਚਾਹੋਗੇ? ਜਿਵੇਂ ਜਿਹੜਾ ਫਾਜ਼ਿਲਕਾ ਦੇ ਵਿੱਚ ਹੋਈ ਹੈ ਕਾਰਵਾਈ, ਉਸ ਤੋਂ ਬਾਅਦ ਲਗਾਤਾਰ।
ਦੇਖੋ, ਕਰਪਸ਼ਨ ਦੇ ਅਗੇਂਸਟ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਆ। ਕਰਪਸ਼ਨ ਕਰਨ ਵਾਲਾ ਕੋਈ ਵੀ ਅਧਿਕਾਰੀ, ਕੋਈ ਵੀ ਪੋਲੀਟੀਸ਼ੀਅਨ, ਕਿਸੇ ਵੀ ਲੈਵਲ ਦਾ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਬਲਕਿ ਕਰਪਸ਼ਨ ਕਰਨ ਵਾਲੇ ਦੀ ਥਾਂ ਜਿਹੜੀ ਆ ਅਸੀਂ ਆਮ ਆਦਮੀ ਪਾਰਟੀ ਨੇ ਉਹ ਜੇਲ੍ਹ ਨਿਸ਼ਚਿਤ ਕੀਤੀ ਹੈ।
ਸਰ, ਜ਼ਹਿਰੀਲੀ ਸ਼ਰਾਬ ਦੇ ਖਿਲਾਫ ਵੀ ਜਿਹੜਾ ਤੁਸੀਂ ਅੱਜ ਕੀਤੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਵੱਡੀ ਰਿਕਵਰੀ ਹੋਈ ਹੈਗੀ। ਸੋ ਮੈਂ ਤਾਂ ਬਾਰ-ਬਾਰ ਸਪਸ਼ਟ ਕਰਦਾਗਾ ਕਿ ਜਿੱਥੇ ਵੀ ਕਿਤੇ ਇਲੀਗਲ ਕੰਮ ਹੋਊਗਾ, ਗੈਰ ਕਾਨੂੰਨੀ ਕੰਮ ਹੋਊਗਾ, ਉਹਦੇ ਖਿਲਾਫ ਸਰਕਾਰ ਜਿਹੜੀ ਆ ਸਖਤ ਐਕਸ਼ਨ ਲਊ।
ਠੀਕ ਹੈ ਜੀ।
ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ punjab ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਨੇ ਆ ਕੇ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਵੱਡਾ ਜਨ ਸੈਲਾਬ ਉੱਭਰ ਕੇ ਸਾਹਮਣੇ ਆਇਆ ਤੇ ਇਸ ਜਨ ਸੈਲਾਬ ਨੂੰ ਦੇਖ ਕੇ ਲੱਗਦਾ ਕਿ ਜਿਹੜੀ ਜਿੱਤ ਆ ਉਹ ਵੱਡੀ ਲੀਡ ਦੇ ਵਿੱਚ ਹੋਊਗੀ। ਲੋਕ ਸੰਜੀਵ ਅਰੋੜਾ ਜੀ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਸਲਾਹੁੰਦੇ ਪਏ ਨੇ ਤੇ ਜਿੰਨੇ ਕੰਮ ਸੰਜੀਵ ਅਰੋੜਾ ਜੀ ਨੇ ਰਾਜ ਸਭਾ ਮੈਂਬਰ ਹੁੰਦਿਆਂ ਕੀਤੇ ਆ, ਨਹੀਂ ਤੇ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਰਾਜ ਸਭਾ ਮੈਂਬਰ ਬਣ ਜੇ ਨਾ, ਉਹਨੂੰ ਹੁੰਦਾ ਮੈਂ ਤੇ ਲੋਕ ਸਭਾ ਜਾਂ ਰਾਜ ਸਭਾ 'ਚ ਜਾਣਾ, ਮੈਂ ਕੀ ਕਰਨ ਨੂੰ ਲੋਕਾਂ ਦੇ ਵਿੱਚ ਵਿਚਰਨਾ, ਕੀ ਕਰਨ ਨੂੰ ਕੰਮ ਕਰਨੇ ਆ। ਸੰਜੀਵ ਅਰੋੜਾ ਜੀ ਨੇ ਇੱਕ ਕੌਂਸਲਰ ਵਾਂਗੂ, ਇੱਕ ਐਮਐਲਏ ਵਾਂਗੂ, ਇੱਕ ਮੰਤਰੀ ਵਾਂਗੂ, ਇੱਕ ਰਾਜ ਸਭਾ ਤੇ ਮੈਂਬਰ ਪਾਰਲੀਮੈਂਟ ਵਾਂਗੂ ਸਾਰਿਆਂ ਦੇ ਕੰਮ ਕੀਤੇ।
ਤੇ ਭੁੱਲਰ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਸੈਮੀਫਾਈਨਲ ਮੰਨਦੇ ਹੋ ਜਿਹੜਾ 2027 ਦਾ, ਜਿਹੜਾ ਇੱਥੋਂ ਤੇ ਅਗਲੀ ਜਿਹੜੀ ਹੈਗੀ ਆ ਬਣਨੀ ਹੈਗੀ ਸਥਿਤੀ ਹੈਗੀ ਆ 2000?
ਵੇਖੋ, ਸੈਮੀਫਾਈਨਲ ਵੀ ਆ ਤੇ ਉਵੇਂ ਵੀ ਲੋਕ ਜਿਹੜੇ ਆ ਨਾ 27 ਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਫੇਰ ਰਿਪੀਟ ਕਰਨਗੇ। ਆਮ ਆਦਮੀ ਪਾਰਟੀ ਵੱਡੀ ਲੀਡ ਨਾਲ, ਇਸੇ ਤਰ੍ਹਾਂ ਵੱਡੇ ਮਾਰਜਨ ਨਾਲ ਫੇਰ ਸਰਕਾਰ ਬਣਾਊਗੀ। ਲੋਕਾਂ ਨੂੰ ਮਤਲਬ ਹੈ ਕੰਮਾਂ ਨਾਲ, ਲੋਕ ਰਾਜਨੀਤੀ ਜਿਹੜੀ ਆ ਉਹ ਕੰਮਾਂ ਦੀ ਚਾਹੁੰਦੇ ਆ ਤੇ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਆ ਇਮਾਨਦਾਰੀ ਨਾਲ। ਜਿਹੜੇ ਵੀ ਕੰਮ ਆ, ਜੋ ਕਰਪਸ਼ਨ ਹੁੰਦੀ ਸੀ ਪੁਰਾਣੀਆਂ ਸਰਕਾਰਾਂ ਵੇਲੇ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਹੀ ਬੰਦ ਹੋ ਗਈ ਆ, ਪਰ ਐ ਨੇੜੇ ਲੱਗ ਗਈ ਆ। 90-95% ਜਿਹੜੀ ਰਿਸ਼ਵਤ ਸੀ ਉਹ ਅੱਗੇ ਨਾਲੋਂ ਘਟ ਗਈ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਜ਼ੀਰੋ ਟੋਲਰੈਂਸ, ਰਿਸ਼ਵਤ ਖਤਮ ਹੋਊਗੀ। ਜਿਹੜਾ ਇਹ ਕੋਹੜ ਚੰਬੜਿਆ ਵਾ ਰਿਸ਼ਵਤ ਦਾ, ਇਹ ਬਿਲਕੁਲ ਖਤਮ ਕਰਕੇ ਲੋਕਾਂ ਨੂੰ ਪਾਰਦਰਸ਼ੀ ਸਹੂਲਤਾਂ ਦੇਵਾਂਗੇ। ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੁੰਦੀ ਆ ਉਹ ਅੱਗੇ ਨਾਲੋਂ ਬੰਦ ਹੋਈ ਆ ਤੇ ਜਿਹੜੀ ਕੋਈ ਰਹਿ ਗਈ ਆ 2-4% ਉਹ ਵੀ ਖਤਮ ਹੋਊ।
ਠੀਕ ਹੈ, ਧੰਨਵਾਦ, ਧੰਨਵਾਦ।
ਇਕੱਠਾ ਹੋਇਆ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਸਾਡੇ ਮਾਨਯੋਗ ਮੰਤਰੀ ਸਾਹਿਬਾਨ ਦਾ। ਵੀ ਸਾਡੇ ਨਾਲ ਮੰਤਰੀ ਜੀ ਖੜ੍ਹੇ ਕਿ ਉਹ ਖਾਸ ਚੱਲ ਕੇ ਆਏ ਮੇਰੇ ਲਈ, ਔਰ ਜਿੰਨਾ ਕੁ ਸਾਨੂੰ ਪਿਆਰ ਮਿਲ ਰਿਹਾ, ਮੈਂ ਇਹੀ ਕਹੂੰਗਾ ਕਿ ਜਿੱਤ ਪੱਕੀ ਹੈ ਸਾਡੀ।
ਸਰ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਔਰ ਕੀ ਲੋਕਾਂ ਦੀਆਂ ਮੰਗਾਂ ਹੈਗੀਆਂ ਜਿਹੜੀਆਂ ਤੁਹਾਡੇ ਸਾਹਮਣੇ ਆ ਰਹੀਆਂ ਨੇ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਜਿਹੜੀਆਂ ਵੀ ਲੋਕਾਂ ਦੀਆਂ ਮੰਗਾਂ ਹੈ, ਅੱਜ 3 ਸਾਲਾਂ 'ਚ ਵੀ ਪੂਰੀਆਂ ਕੀਤੀਆਂ, ਪਿਛਲੇ 2.5 ਮਹੀਨੇ 'ਚ ਵੀ ਕੀਤੀਆਂ ਔਰ ਅੱਗੇ ਵੀ ਕਰਾਂਗੇ।
ਅੱਛਾ, ਇੱਕ ਭਗਵੰਤ ਮਾਨ ਸਾਹਿਬ ਜੀ ਨੇ ਆਪਣੇ ਹੁੰਗਾਰਾ ਵੀ ਭਰਿਆ, ਜਿੱਦਾਂ ਕਿ ਤੁਸੀਂ ਨਾ ਗੁੱਸਾ ਨਾ ਹੰਕਾਰ, ਉਸੇ ਤਰ੍ਹਾਂ ਕਿਸੇ ਨਾ ਕਿਤੇ ਟਿੱਪਣੀ ਕੀਤੀ ਹੈ ਭਾਰਤ ਭੂਸ਼ਣ ਆਸ਼ੂ ਜੀ ਤੇ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਰੋਗੇ?
ਮੈਂ ਤਾਂ ਆਪਣੀ ਗੱਲ ਕਰਦਾ, ਨਾ ਗੁੱਸਾ ਨਾ ਹੰਕਾਰ। ਹੁਣ ਜੇ ਕਿਸੇ ਨੂੰ ਉਹਦੇ ਨਾਲ ਪ੍ਰੋਬਲਮ ਹੈ ਤਾਂ ਉਹਨੂੰ ਪੁੱਛੋ ਜਾ ਕੇ। ਹਾਂਜੀ।
ਸਰ, ਆਮ ਜਨਤਾ ਦੀ ਕੀ ਮੰਗ ਹੈ ਤੁਹਾਡੇ ਕੋਲ? ਆਮ ਜਨਤਾ ਕੀ ਕਹਿ ਰਹੀ ਹੈ ਆ ਕੇ, ਜੇ ਕੋਈ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਜਾਂਦੇ ਹੋ ਤਾਂ?
ਦੇਖੋ, ਮੈਂ ਤਾਂ ਲੋਕਾਂ ਨੂੰ ਇੱਕ ਯਕੀਨ ਦਿਵਾਉਂਦਾ ਕਿ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾਉਣਾ, ਉਹਨਾਂ ਨੂੰ ਨਾਜ਼ ਹੋਊ ਕਿ ਅਸੀਂ ਲੁਧਿਆਣੇ ਦੇ ਵਾਸੀ।
ਇੱਕ ਰੋਡ ਸ਼ੋਅ ਦੇ ਰਾਹੀਂ
ਤੁਹਾਡਾ ਇੱਕ ਸਾਥੀ ਕਾਂਗਰਸ 'ਚ ਸ਼ਾਮਲ ਹੋਣ ਜਾ ਰਿਹਾ, IT wing ਦਾ ਕੋਈ ਹੈਗਾ?
ਨਹੀਂ, ਮੈਨੂੰ ਨਹੀਂ ਪਤਾ ਜੀ, ਉਸ ਦਾ ਤੁਹਾਨੂੰ ਜ਼ਿਆਦਾ ਅਪਡੇਟਡ ਖਬਰ ਰਹਿੰਦੀ।
ਸਰ, ਮੰਤਰੀ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਅਰੋੜਾ ਜੀ ਦੀ ਇੱਕ ਸ਼ਖਸੀਅਤ ਦੀ ਖਾਸੀਅਤ ਦੱਸਣੀ ਚਾਹੁੰਦਾ ਤੁਹਾਨੂੰ। ਤਾਂ ਪਹਿਲਾਂ ਗੁਰਪ੍ਰੀਤ ਜੀ ਦਾ ਜਾਣ ਦਾ ਦੁੱਖ ਲੱਗਾ, ਪਰਮਾਤਮਾ ਨੂੰ ਪਤਾ ਹੁੰਦਾ, ਜੋ ਤੈਅ ਕਰਦਾ ਉਹ ਠੀਕ ਹੁੰਦਾ। ਸੋ ਸੰਜੀਵ ਅਰੋੜਾ ਜੀ ਸਿਰਫ ਲੁਧਿਆਣੇ ਦੇ ਨਹੀਂ, ਮੈਂ ਤਾਂ ਪੂਰੇ ਹੁਸ਼ਿਆਰਪੁਰ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਕੋਲ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਕੋਲ ਜੋ ਮੈਂ ਮੰਗਿਆ ਹੁਸ਼ਿਆਰਪੁਰ ਲਈ, ਮੈਨੂੰ ਉੱਥੇ ਲਈ ਵੀ ਦੇ ਦਿੱਤਾ। ਤੇ ਤੁਸੀਂ ਇੱਥੋਂ ਇਹਨਾਂ ਦੀ ਪਰਸਨੈਲਿਟੀ ਨੂੰ ਅਸੈਸ ਕਰ ਸਕਦੇ ਆ। ਮੈਂ ਤਾਂ ਇੱਕ ਗੱਲ, ਔਰ ਜਿੰਨਾ ਪਿਆਰ ਲੁਧਿਆਣੇ 'ਚ, ਮੈਂ ਹੁਣ ਬਾਜ਼ਾਰ 'ਚੋਂ ਨਿਕਲ ਕੇ ਆਇਆ ਨਾ, ਸੋ ਲੋਕਾਂ ਨੇ ਰੋਕ ਰੋਕ ਕੇ ਮੈਨੂੰ ਇਹ ਗੱਲ ਕਹੀ ਹੈ। ਬਹੁਤ ਸਾਰੇ ਲੋਕ ਵਾਕਫ ਆ ਪੁਰਾਣੇ, ਸੋ ਉਹਨਾਂ ਨੇ ਕਿਹਾ ਵੀ ਤੁਸੀਂ ਨਿਸ਼ਚਿੰਤ ਹੋ ਕੇ ਰਹੋ, ਬਹੁਤ ਅੱਛਾ ਬਹੁਤ ਵੱਡੀ, ਵੱਡੀ, ਬਹੁਤ ਵੱਡੀ ਵਿਨ ਹੋਏਗੀ, ਉਹਨਾਂ ਲੋਕਾਂ ਨੇ ਵਿਸ਼ਵਾਸ।
ਮਤਲਬ ਲੱਗਦਾ ਕਿ ਠੀਕ।